ਪਹਿਲਾ ਸਪੀਕਰ ਸੀਗਾ 17 ਸਤੰਬਰ 2000 ਨੂੰ ਕੋਵਿਡ ਚ ਉਤੋਂ ਮੈਂ ਬੋਲਿਆ ਸੀ ਵੀ ਕਿਸਾਨਾਂ ਨਾਲ ਗੱਲ ਕਰ ਲਓ ਕਿਸਾਨਾਂ ਨਾਲ ਗੱਲ ਕਰ ਲਓ ਕੋਈ ਤਕਲੀਫ ਨਾ ਆਏ ਹੁਣ ਸਰ ਫੇਰ ਕਿਸਾਨਾਂ ਨੇ 13 ਤਰੀਕ ਨੂੰ ਇੱਥੇ ਸੱਦਾ ਦਿੱਤਾ ਏ ਫ फेब्रुवारी ਚ ਆਉਣ ਦਾ ہماری ਇੱਕ ਟੀਮ ਕੋ ਹਮਾਰੇ ਮੰਤਰੀਓ ਕੋ ਪੰਜਾਬ ਮੇ ਜਾ ਕੇ ਉਨਸੇ 13 ਸੇ ਪਹਿਲੇ ਉਹਨਾਂ ਨਾਲ ਗੱਲ ਕਰ ਲੈਣੀ ਚਾਹੀਦੀ ਆ ਜੋ ਉਹਨਾਂ ਦੀਆਂ ਮੰਗਾਂ ਉਹ ਸੁਣ ਲੈਣੀਆਂ ਚਾਹੀਦੀਆਂ ਕਿਉਂਕਿ ਨਹੀਂ ਬਹੁਤ ਵੱਡਾ ਫੇਰ ਇੱਥੇ ਆ ਕੇ ਧਰਨੇ ਲੱਗਣਗੇ ਮੁਜਾਰੇ ਹੋਣਗੇ ਬੜਾ ਔਖਾ ਹੁੰਦਾ ਉਹ ਕੰਮ ਇਨਕਮ ਪਹਿਲਾਂ ਪਤਾ ਲਾਓ ਵੀ ਇਨਕਮ ਕਿੰਨੀ ਆ ਤੇ ਕਿੰਨੀ ਡਬਲ ਕਰਨੀ ਆ ਜੇ 10000 ਇਨਕਮ ਆ ਤਾਂ 20000 ਕਰ ਦੋ ਕੋਈ ਗੱਲ ਨਹੀਂ ਕਰਜ਼ਾ ਆਪਾਂ ਮੁਕਤ ਕਰਨ ਦੀ ਗੱਲ ਕਰਜ਼ਾ ਆਪਾਂ ਮaaf ਕਰ ਦਈਏ ਇਹ ਵੱਡਾ ਫੈਸਲਾ ਇਸੇ ਸੈਸ਼ਨ ਚ ਹੋ ਜਾਣਾ ਚਾਹੀਦਾ ਉਹਨਾਂ ਨਾਲ ਗੱਲ ਕਰਕੇ ਵੀ ਸਾਰਾ ਕਰਜ਼ਾ ਜਿਹੜਾ ਕਿਸਾਨਾਂ ਦਾ ਮਾਫ਼ ਕਰ ਉਹ ਮਾਫ਼ ਕਰਦ ਕੇ ਤੇ ਬੱਲੇ ਬੱਲੇ ਕਿਸਾਨ ਕਰਨਗੇ ਖੁਸ਼ੀ ਨਾਲ ਥੋੜੀ ਗੱਲ ਕਰਨਗੇ ਸਾਨੂੰ ਇਹ ਚ ਕੋਈ ਨਹੀਂ ਵੋਟਾਂ ਦੀ RAMRAJ KHALSA RAJ SIODAM ਅੱਜ ਆਪਾਂ ਜੇ ਗੱਲ ਕਰੀਏ RAMRAJ ਦੀ ਤਾਂ ਵਿੱਚ ਸਾਡੇ ਸਰ ਵੱਡੇ ਗੁਰਦੁਆਰੇ ਨੇ ਜਿਹੜੇ ਮੈਂ ਇਹ ਵੀ ਵਧਾਈ ਦਿਨਾ ਸਾਡਾ ਕਰਤਾਰਪੁਰ ਸਰ ਕੌਂਸਲ ਡਾ ਖੁੱਲਿਆ ਹਰ ਅਰਦਾਸ ਦੇ ਵਿੱਚ ਸਰ ਹੁੰਦਾ ਤੇ ਗਰਤਾਰ ਪਰ ਸਕੋਰਿਡੋਰ ਖੁੱਲਿਆ ਸੀ ਗੁਰਦੁਆਰੇ ਜਾ ਸਕੇ ਉਹਦੀ ਵੀ ਮੁबारक ਆ ਤੁਹਾਡਾ ਸਰ ਹਰ ਦੁਆਰ ਦੇ ਵਿੱਚ ਜਿਹੜਾ ਮੇਨ ਸਾਡਾ ਗੁਰਦੁਆਰਾ ਏ ਸਰ ਹਰ ਕੀ ਪੌੜੀ ਉੱਥੇ ਕੁਝ ਲੋਕਾਂ ਨੇ ਕਬਜ਼ਾ ਕੀਤਾ ਉਹ ਗੁਰਦੁਆਰਾ ਸਾਡਾ ਛੁਡਾਇਆ ਜਾਵੇ ਥੈਂਕ ਯੂ ਚੇਅਰਮੈਨ ਸਾਹਿਬ ਟਾਈਮ ਕਿਉਂਕਿ ਬਹੁਤ ਦਿਨੋ ਕੇ ਬਾਅਦ ਮਿਲਿਆ ਦੋ ਚਾਰ ਚੀਜ਼ਾਂ ਇਕੱਠੀ ਮੈ ਕਹਣੀ ਚਾਹਨਾ ਸਰ ਮੈਂ ਪੰਜਾਬੀ ਚ ਵੀ ਬੋਲਣਾ ਸੀ ਮੈਂ ਹੁਣੀ ਗੱਲ ਕਰ ਰਿਹਾ ਸੀ ਚੇਅਰਮੈਨ ਸਾਹਿਬ ਜਿਹੜਾ ਕਿਸਾਨ ਕਿਉਂਕਿ ਮੈਂ ਚਿੰਤਾ ਤਾਂ ਜ਼ਾਹਿਰ ਕਰ ਰਿਹਾ ਮੈਂ ਪਹਿਲਾਂ ਵੀ ਇਸੇ ਤਰੀਕੇ ਨਾਲ ਪਹਿਲਾ ਸਪੀਕਰ ਸੀਗਾ 17 ਸਤੰਬਰ 2020 ਨੂੰ ਕੋਵਿਡ ਚ ਉਤੋਂ ਮੈਂ ਬੋਲਿਆ ਸੀ ਵੀ ਕਿਸਾਨਾਂ ਨਾਲ ਗੱਲ ਕਰ ਲਓ ਕਿਸਾਨਾਂ ਨਾਲ ਗੱਲ ਕਰ ਲਓ ਕੋਈ ਤਕਲੀਫ ਨਾ ਆਏ ਹੌਨ ਸਰ ਫੇਰ ਕਿਸਾਨਾਂ ਨੇ 13 ਤਰੀਕ ਨੂੰ ਇੱਥੇ ਸੱਦਾ ਦਿੱਤਾ ਹੈ ਫ फेब्रुवारी ਚ ਆਉਣ ਦਾ ਸਰ ਮੈਂ ਤਾਂ ਪੰਜਾਬ ਤੋਂ ਆ ਮੈਂ ਚਿੰਤਾ ਜਾਹਿਰ ਤਾਂ ਕਰ ਰਿਹਾ ਕਿਉਂਕਿ ਪੀਐਮ ਸਾਹਿਬ ਨੇ ਜਦ ਬਿੱਲ ਵਾਪਸ ਲਏ ਸੀ ਪ੍ਰਾਈਮ ਮਿਨਿਸਟਰ ਸਾਹਿਬ ਨੇ ਇਹ ਕਿਹਾ ਸੀ ਵੀ ਮੇਰੀ ਕੋਈ ਤਪੱਸਿਆ ਵਿੱਚ ਮੇਰੀ ਕੋਈ ਤਪੱਸਿਆ ਵਿੱਚ ਕਮੀ ਰਹਿ ਗਈ ਹੋਗੀ ਜੋ ਇਹ ਬਿੱਲ ਵਾਪਸ ਲੈਣੇ ਪੜ ਰਹੇ ਹਨ ਮੰਤਰੀ ਜੀ ਬੈਠੇ ਹੈ ਸਾਡੇ పార్లమెంట్ ਫੇਰ ਮਿਨਿਸਟਰ ਸਰ ਅੱਭੀ ਟਾਈਮ ਹੈ ਉਹਨਕੇ ਸਾਥ ਉਹਨਕੇ ਲੀਡਰੋں ਕੇ ਸਾਥ ਹਮਾਰੀ ਇੱਕ ਟੀਮ ਕੋ ਹਮਾਰੇ ਮੰਤਰੀਓਂ ਕੋ ਪੰਜਾਬ ਮੇ ਜਾ ਕੇ ਉਹਨਸੇ 13 ਸੇ ਪਹਿਲੇ ਉਹਨਾ ਨਾਲ ਗੱਲ ਕਰ ਲੈਣੀ ਚਾਹੀਦੀ ਆ ਜੋ ਉਹਨਾਂ ਦੀਆਂ ਮੰਗਾਂ ਉਹ ਸੁਣ ਲੈਣੀਆਂ ਚਾਹੀਦੀਆਂ ਕਿਉਂਕਿ ਨਹੀਂ ਬਹੁਤ ਵੱਡਾ ਫੇਰ ਇੱਥੇ ਆ ਕੇ ਧਰਨੇ ਲੱਗਣਗੇ ਮਜਾਰੇ ਹੋਣਗੇ ਬੜਾ ਔਖਾ ਹੁੰਦਾ ਉਹ ਕੰਮ 700 ਕਿਸਾਨ ਉਹ ਚ ਜਾਨ ਗਵਾ ਚੁੱਕਿਆ ਸੀ ਤੇ ਮੈਨੂੰ ਲੱਗਦਾ ਪ੍ਰਾਈਮ ਮਿਨਿਸਟਰ ਸਾਹਿਬ ਇਹ ਫੈਸਲਾ ਜ਼ਰੂਰ ਐਚਐਮ ਸਾਹਿਬ ਕਰਨਗੇ ਤੇ ਜਿੰਨਾ ਵੀ ਸਰ ਗੱਲ ਕਿੱਡੀ ਕ ਆਪਾਂ ਕਹੀ ਰਹੇ ਆ ਕਿਸਾਨਾਂ ਦੀ ਇਨਕਮ ਡਬਲ ਕਰਨੀ ਆ ਹੁਣ ਇਨਕਮ ਸਮਝ ਨਹੀਂ ਆਉਂਦੀ ਜੇ ਆਪਾਂ ਕਵਾਂਗੇ ਵੀ 1100 ਇਨਕਮ ਆ 2200 ਕਰਤੀ ਤਾਂ ਫਿਰ ਉਹ ਤਾਂ ਗੱਲ ਨਾ ਬਣੀ ਨਾ ਇਨਕਮ ਪਹਿਲਾਂ ਪਤਾ ਲਾਓ ਵੀ ਇਨਕਮ ਕਿੰਨੀ ਆ ਤੇ ਕਿੰਨੀ ਡਬਲ ਕਰਨੀ ਆ ਜੇ 10000 ਇਨਕਮ ਆ ਤਾਂ 20000 ਕਰ ਦੋ ਕੋਈ ਗੱਲ ਨਹੀਂ ਕਰਜਾਂ ਆਪਾਂ ਦੇ ਮੁਕਤ ਕਰਨ ਦੀ ਗੱਲ ਕਰਜਾਂ ਆਪਾਂ ਮaaf ਕਰ ਦਈਏ ਕਿੱਡੀ ਕ ਬੜੀ ਗੱਲ ਆ ਤੁਹਾਨੂੰ ਸਰ ਸਾਰੇ ਕਿਸਾਨ ਨੇ ਸਰਕਾਰ ਚਾਹੇ ਐਨਡੀਏ ਦੀ ਕਿਸਾਨ ਤਾਂ ਸਾਰੀਆਂ ਪਾਰਟੀਆਂ ਚ ਇਹ ਵੱਡਾ ਫੈਸਲਾ ਇਸੇ ਸੈਸ਼ਨ ਚ ਹੋ ਜਾਣਾ ਚਾਹੀਦਾ ਉਹਨਾਂ ਨਾਲ ਗੱਲ ਕਰਕੇ ਵੀ ਸਾਰਾ ਕਰਜ਼ਾ ਜਿਹੜਾ ਕਿਸਾਨਾਂ ਦਾ ਮaaf ਕਰ ਉਹ ਮaaf ਕਰਦ ਕੇ ਤੇ ਬੱਲੇ ਬੱਲੇ ਕਿਸਾਨ ਕਰਨਗੇ ਖੁਸ਼ੀ ਨਾਲ ਤੁਹਾਡੀ ਗੱਲ ਕਰਨਗੇ ਸਾਨੂੰ ਇਹ ਚ ਕੋਈ ਨਹੀਂ ਵੋਟਾਂ ਦੀ ਉਦੋਂ ਬਾਅਦ ਸਰ ਮੈਂ ਇੱਕ ਗੱਲ ਹੋਰ ਕਿਉਂਕਿ ਇਹ ਵੀ ਬਹੁਤ ਜ਼ਰੂਰੀ ਆ ਸਾਡੇ ਇੱਕ ਕਿਉਂਕਿ ਸਰ ਸਾਰੇ ਚਾਹੇ ਕੋਈ ਸਿੱਖ ਹੋਵੇ ਕੋਈ ਹਿੰਦੂ ਹੋਵੇ ਸਭ ਨੇ ਸਰ ਖੁਸ਼ੀ ਮਨਾਈਆ ਜੋ ਰਾਮ ਜੀ ਰਾਮ ਮੰਦਰ ਬਣਿਆ ਮੈਂ ਸਮਝਦਾ ਪੰਜਾਬ ਚ ਹਿੰਦੂ ਸਿੱਖ ਸਭ ਨੇ ਇਕੱਠੇ ਹੋ ਕੇ ਅਸੀਂ ਸਭ ਨੇ ਇਸ ਗੱਲ ਦੀ ਖੁਸ਼ੀ ਮਨਾਈ ਪਰ ਇੱਕ ਗੱਲ ਮੈਂ ਜ਼ਰੂਰ ਇਹ ਕਹਿਣੀ ਚਾਹਨਾ ਕਿਉਂਕਿ ਜਦੋਂ ਵੀ ਤੁਹਾਨੂੰ ਯਾਦ ਹੈ ਵੀ ਜਦੋਂ ਬਾਬਰ ਬਾਬਰ ਨੇ ਸਾਰਾ ਕੁਝ ਕੀਤਾ ਸੀ ਸਰ ਬਾਬਰ ਦੇ ਰਾਜ ਦੇ ਵਿੱਚ ਮੰਦਰ ਤੋੜੇ ਗਏ ਗੁਰਦੁਆਰੇ ਤੋੜੇ ਗਏ ਉਦੋਂ ਬਾਅਦ ਸਰ ਲਾਲਾ ਦੌਲਤ ਰਾਏ ਇੱਕ ਕਿਤਾਬ ਉਹਨਾਂ ਦੀ ਆ ਉਹ ਚ ਉਹਨਾਂ ਨੇ ਕਿਹਾ ਵੀ ਇਹ ਇਤਿਹਾਸ ਦੱਸਦਾ Hindu ਕਤਰੇ ਕਤਰੇ ਨਾਲ ਭਰਿਆ ਹੋਇਆ ਏ ਪਰ ਬੁੱਲੇ ਸ਼ਾ ਇਹ ਵੀ ਕਿ ਅੱਗੇ ਉਹਨਾਂ ਨੇ ਇਸ ਗੱਲ ਦਾ ਪ੍ਰਣਾਮ ਦਿੱਤਾ ਏ ਵੀ ਜੇਕਰ ਸ੍ਰੀ ਗੁਰੂ ਗੋਬਿੰਦ ਸਿੰਘ ਨਾ ਹੁੰਦੇ ਤਾ ਉਹਨਾ ਮੰਦਰ ਹੁੰਦੇ ਨਾ ਗੈਤਰੀ ਮੰਤਰ ਹੁੰਦਾ ਨਾ ਗੁਰਦੁਆਰੇ ਹੁੰਦੇ ਨਾ ਆਸਾ ਦੀ ਵਾਰ ਹੁੰਦੀ ਇਹ ਸਰ ਛੋਟੀ ਗੱਲ ਨਹੀਂ ਗਈ ਇਹ ਮੈਂ ਗੱਲ ਤਾਂ ਕਰ ਰਿਹਾ ਮੈਂ ਅੱਗੇ ਜੋੜਦਾ ਤੁਹਾਡੀ ਇਹ ਗੱਲ ਉਦੋਂ ਬਾਅਦ ਸਰ ਜਦੋਂ ਮੁਗਲ ਰਾਜ ਦੀਆਂ ਜੜਾ ਪੱਟੀਆਂ ਮੁਗਲ ਰਾਜ ਦੀਆਂ ਜੜਾ ਕਿਹਨੇ ਪੱਟੀਆਂ ਉਰੇ ਕੇਸਰੀ ਝੰਡਾ ਕਿਹਨੇ ਲੜਾਇਆ ਦਿੱਲੀ ਚ ਸਭ ਤੋਂ ਪਹਿਲਾਂ ਬਾਬਾ ਬਘੇਲ ਸਿੰਘ ਜੱਸਾ ਸਿੰਘ ਆਲੂਵਾਲੀਆ ਜੱਸਾ ਸਿੰਘ ਰਾਮਗੜੀਆ ਉਹਨਾਂ ਨੇ ਸਰ ਮੁਗਲ ਆਂਦੀਆਂ ਉਰੇ ਜੜਾਂ ਹਲਾਈਆਂ ਉਦੋਂ ਬਾਅਦ ਸਰ ਸਿੱਖ ਰਾਜ ਜਦੋਂ ਸਥਾਪਿਤ ਹੋਇਆ ਮਹਾਰਾਜਾ ਰਣਜੀਤ ਸਿੰਘ ਜਦੋਂ ਉਹਨਾਂ 'ਚ ਰਾਜ ਆਇਆ ਜਿਵੇਂ ਅੱਜ મોદી ਜੀ ਦੀ ਹਕੂਮਤ ਆ ਚਲੋ ਮਹਾਰਾਜਾ ਰਣਜੀਤ ਸਿੰਘ ਜੀ ਤਾਂ ਬਹੁਤ ਉਹਨਾਂ ਦਾ ਕੋਈ ਮੁਕਾਬਲਾ ਨਹੀਂ ਕਿਸੇ ਨਾਲ ਕੀਤਾ ਜਾ ਸਕਦਾ ਸਰ ਜਿੱਥੇ ਮਹਾਰਾਜਾ ਰਣਜੀਤ ਸਿੰਘ ਨੇ ਗੁਰਦੁਆਰੇ ਬਣਾਏ ਉਹਨਾਂ ਨੇ ਉਦੋਂ ਮੰਦਰਾ ਚ ਕਾਸ਼ੀ ਵਿਸ਼ਵਨਾਥ ਜੀ ਗੱਲ ਆਉਂਦੀ ਆ ਸਰ ਉੱਥੇ ਉਹਨਾਂ ਨੇ ਇੱਕ ਟਨ ਜੇ ਗੁਰਦੁਆਰੇ ਸੋਨਾ ਚੜਾਇਆ ਤੇ ਕਾਸ਼ੀ ਵਿਸ਼ਵਨਾਥ ਵੀ ਇੱਕ ਟਨ ਸੋਨਾ ਉਹਨਾਂ ਨੇ ਚੜਾਇਆ ਇਹ ਰਾਜ ਆ ਜੇ ਹੁਣ RAM ਮੰਦਿਰ ਸਾਡੇ ਨੇ ਸਾਰਿਆਂ ਦੇ ਜੇ ਉਹ ਬਣੇ ਆ 550 ਸਾਲ ਬਾਅਦ ਸਰ ਸਾਡੇ ਗੁਰਦੁਆਰੇ ਕਿਉਂਕਿ RAM ਰਾਜ ਖਾਲਸਾ ਰਾਜ ਸੀ ਉਹ ਦਮ ਅੱਜ ਆਪਾਂ ਜੇ ਗੱਲ ਕਰੀਏ RAM ਰਾਜ ਦੀ ਤਾਂ ਵਿੱਚ ਸਾਡੇ ਸਰ ਵੱਡੇ ਗੁਰਦੁਆਰੇ ਨੇ ਜਿਹੜੇ ਮੈਂ ਇਹ ਵੀ ਵਧਾਈ ਦਿਨਾ ਸਾਡਾ ਕਰਤਾਰਪੁਰ ਸਰ ਕੋਰੀਡੋਰ ਖੁੱਲਿਆ ਹਰ ਅਰਦਾਸ ਦੇ ਵਿੱਚ ਸਰ ਹੁੰਦਾ ਤੇ ਕਰਤਾਰਪੁਰ ਕੋਰੀਡੋਰ ਖੁੱਲਿਆ ਸੀ ਗੁਰਦੁਆਰੇ ਜਾ ਸਕੀਏ ਉਹਦੀ ਵੀ ਮੁਬਾਰਕ ਤੇ ਸਾਡਾ ਸਰ ਹਰ ਦੁਆਰ ਦੇ ਵਿੱਚ ਜਿਹੜਾ ਮੇਨ ਸਾਡਾ ਗੁਰਦੁਆਰਾ ਏ ਸਰ ਹਰ ਕੀ ਪੌੜੀ ਉੱਥੇ ਕੁਝ ਲੋਕਾਂ ਨੇ ਕਬਜ਼ਾ ਕੀਤਾ ਉਹ ਗੁਰਦੁਆਰਾ ਸਾਡਾ ਛਡਾਇਆ ਜਾਵੇ ਸਰ ਸਾਡਾ ਗੁਰਦੁਆਰਾ ਸਿੱਕਮ ਚ ਡਾਂਗ ਮਾਰਥ ਉੱਥੇ ਜਗ੍ਹਾ ਏ ਉੱਥੇ ਗੁਰਦੁਆਰਾ ਉਹ ਕਬਜ਼ਾ ਕੀਤਾ ਹੋਇਆ ਉਹ ਛਡਾਇਆ ਜਾਵੇ ਗੁਰਦੁਆਰਾ ਮੰਗੂ ਮੱਠ ਜਿਹੜਾ ਕਿ ਗੈਰ ਸਿੱਖਾਂ ਨੇ ਜਿਹੜਾ ਕਬਜ਼ਾ ਕੀਤਾ ਪੁਰੀ ਦੇ ਵਿੱਚ ਇਹਨੂੰ ਸਰ ਛਡਾਇਆ ਜਾਵੇ ਇਹ ਤਾਂ ਹੀ ਇਹ ਲੱਗੂਗਾ ਵੀ ਸਭ ਦੇ ਲਈ ਇਹ ਜਿਹੜਾ ਰਾਜ ਆ ਇਹ ਸਭ ਦੇ ਲਈ ਆ ਇੱਕ ਦੋ ਗੱਲਾਂ ਸਰ ਮੈਂ ਹੋਰ ਕਰਕੇ ਮੈਂ ਆਪਣੀ ਜਗ੍ਹਾ ਲਵਾਂਗਾ ਉਹਦੇ ਵਿੱਚ ਸਰ ਕੀ ਆ ਅੱਜ ਇਹ ਮੈਂ ਇਹ ਇਹਨੂੰ ਮਜ਼ਾਕ ਚ ਨਹੀਂ ਬਜਟ ਦੇ ਵਿੱਚ ਸਰ ਆਪਾਂ ਇੰਟਰਮ ਬਜਟ ਆ ਮੈਂ ਮੰਨ ਗਿਆ ਪਰ ਸਰ ਇਹ ਸਰਕਾਰ ਦਾ ਆਖਰੀ ਬਜਟ ਆ ਪਰ ਜਿਹੜੇ ਸੂਬੇ ਆ ਜਿਹੜੀ ਸਟੇਟਸ ਨੇ ਉਹਨਾਂ ਦਾ ਤਾਂ ਆਖਰੀ ਬਜਟ ਨਹੀਂ ਸਰ ਕਿਸ ਦਾ ਪਹਿਲਾ ਕਿਸ ਦਾ ਦੂਜਾ ਉਹ ਕਿਸੇ ਤੱਕ ਕਿਸ ਤਰੀਕੇ ਨਾਲ ਆਪਣਾ ਐਕਸਪੈਂਡੀਚਰ ਖਰਚਾ ਕਿਸ ਤਰੀਕੇ ਨਾਲ ਬਣਾਉਣਗੇ ਇਦੇ ਬਾਰੇ ਵੀ ਜ਼ਰੂਰ ਦੱਸਣਾ ਚਾਹੀਦਾ ਕਿਉਂਕਿ ਉਹਨਾਂ ਦਾ ਬਜਟ ਤਾਂ ਜਿਹੜਾ ਸਾਰੀਆਂ ਸਟੇਟਾਂ ਦੇ ਕਈਆਂ ਦੇ ਆ ਗਏ ਕਈਆਂ ਦੇ ਆਉਣੇ ਆ ਉਹ ਕਿਵੇਂ ਚੱਲਣਗੀਆਂ ਤੇ ਦੂਜੀ ਗੱਲ ਮੈਂ ਕਹਾਂ ਸਾਡੇ ਪੰਜਾਬ ਦਾ ਸਰ ਬੜਾ ਪੈਸਾ ਰੁਕਿਆ ਏ ਕੋਈ ਗਲਤੀ ਵੀ ਹੋ ਸਕਦੀ ਆ ਪਰ ਸੈਂਟਰ ਸਰਕਾਰ ਸਰ ਵੱਡਾ ਭਰਾ ਏ ਸਰ ਉਹਨਾਂ ਰੂਰਲ ਡਵੈਲਪਮੈਂਟ ਫਾਡਾ ਸਾਡਾ ਉਹਦੇ ਵਿੱਚ ਸਾਡਾ 6000 ਕਰੋੜ ਰੁਪਈਆ ਸਰ ਸੜਕਾਂ ਦਾ ਨੁਕਸਾਨ ਤਾਂ ਸਭ ਦਾ ਸਰ ਆਮ ਬੰਦਿਆਂ ਨੇ ਚੱਲਣਾ ਉਹ ਸਰ ਜ਼ਰੂਰ ਚੇਅਰਮੈਨ ਸਾਹਿਬ ਤੁਹਾਡੇ ਨਾਲ ਹੀ ਮੈਂ ਕਹਿਣਾ ਚਾਹੁੰਦਾ ਉਹੋ ਜਿਹਾ ਪੈਸਾ ਸਾਡਾ ਜਿਹੜਾ ਜ਼ਰੂਰ ਜਾਵੇ ਦੂਜਾਂ ਸਰ ਮੈਂ ਆਪਣੀ ਕੌਂਸਕੀਅੰਸੀ ਚ ਗੱਲ ਕਰਾਂ ਤਾਂ ਐਮਐਸਐਮ ਹੀ ਆ ਸਭ ਤੋਂ ਛੋਟੀ ਇੰਡਸਟਰੀ ਜਿਹੜੀ ਆ ਰੋਜ਼ਗਾਰ ਛੋਟੀ ਇੰਡਸਟਰੀ ਉਹ ਦਿੰਦੀ ਆ ਕੰਮ ਛੋਟੀ ਇੰਡਸਟਰੀ ਦਿੰਦੀ ਆ ਉਹਦੇ ਲਈ ਸਰ ਚਾਹੇ ਐਕਸਪੋਰਟ ਹੁੰਦਾ ਇੰਪੋਰਟ ਹੁੰਦਾ ਉਹਦੇ ਵਿੱਚ ਬੜਾ ਉਹਨਾਂ ਨੂੰ ਨੁਕਸਾਨ ਹੁੰਦਾ ਸਰ ਇੱਕ ਟਾਈਮ ਬਣਾਇਆ ਸੀ ਆਪਾਂ ਵੀ 45 ਦਿਨ ਦੇ ਵਿੱਚ ਸੈਂਟਰਲ ਗਵਰਨਮੈਂਟ ਨੇ ਵੀ ਜੋ ਵੀ ਉਹਨਾਂ ਦਾ ਕਿਸੇ ਨਾਲ ਡਿਸਪਿਊਟ ਹੋਏਗਾ ਉਹ 45 ਦਿਨਾਂ ਚੋਂ ਦਾ ਹੱਲ ਹੋ ਜਾਏਗਾ ਪਰ ਸਰ ਉਹ ਬਹੁਤ ਪੈਂਡੈਂਸੀ ਆ ਉਹਦੇ ਵਿੱਚ 45 ਦਿਨਾਂ ਦੇ ਬਜਾਏ ਉਦੇ ਵਿੱਚ 100 80 80 2 200 ਦਿਨ ਜਿਹੜੇ ਲੱਗਦੇ ਆ ਉਹਦੇ ਬਾਰੇ ਉਹਨਾਂ ਦਾ ਜ਼ਰੂਰ ਕਿਉਂਕਿ ਉਹਨਾਂ ਨੇ ਉਹਨਾਂ ਕੀ ਪੈਸਾ ਕਮਾਉਣਾ ਹੁੰਦਾ ਉਹਦੇ ਨਾਲ ਹੀ ਉਹਨਾਂ ਦਾ ਕੰਮ ਚੱਲਦਾ ਏ ਇਸ ਕਰਕੇ ਐਮ ਐਸ ਐਮਈ ਦਾ ਬਹੁਤ ਜ਼ਰੂਰੀ ਆ ਕਿਸਾਨ ਉਰੇ ਨਾ ਆਉਣ ਉਹਨਾਂ ਦੀ ਯੂਥ ਸਰ ਇੱਕ ਮੈਂ ਇੱਕ ਅੰਕੜਾ ਮੈਂ ਤੁਹਾਨੂੰ ਦਿਖਾਉਣਾ ਸਰ ਇਹ ਉਹਦੇ ਵਿੱਚ ਉੱਥੇ ਬੜੇ ਖਰਾਬੀਆਂ ਵੀ ਕਰਦੇ ਆ ਜਿਹੜੇ ਆ ਪੰਨੂ ਵਰਗੇ ਜਿਹੜੇ ਉੱਥੇ ਬੈਠੇ ਆ ਸਰ ਇਹ ਪਾਰਲੀਮੈਂਟ ਦੇ ਚੀ ਇੱਕ ਜਵਾਬ ਆਇਆ ਸਰ ਇਹ 2 2 2024 ਚ ਇੱਥੇ ਹੀ ਸਰ ਟੋਟਲ ਜਿਹੜੇ ਬੱਚੇ ਨੇ 402 ਸਰ 403 403 ਸਰ 403 ਅਲੱਗ-ਅਲੱਗ ਬੱਚੇ ਆ ਸਰ ਇਹ ਵਿਦੇਸ਼ਾਂ ਦੇ ਵਿੱਚ ਫੋਰਨ ਕੰਟਰੀ ਸਰ ਡੈਥ ਹੋਈ ਆ ਇਹਨਾਂ ਦੀ ਸਭ ਤੋਂ ਵੱਧ ਜਿਹੜੀ ਡੈਥ ਆ ਤਕਰੀਬਨ ਸਰ ਉਹ 91 ਕੈਨੇਡਾ ਦੇ ਵਿੱਚ ਹੋਈ ਆ 48 ਯੂਕੇ ਚ ਇਸੇ ਤਰੀਕੇ ਨਾਲ ਯੂਐਸਏ 36 ਆ ਇਹ ਸਰ ਤਕਰੀਬਨ 34 ਦੇਸ਼ ਨੇ ਸਰ ਇਹ ਬਹੁਤ ਜ਼ਰੂਰੀ ਹੈ ਸਰਕਾਰ ਬੜਾ ਧਿਆਨ ਨਾ ਦੇਖੇ ਬੱਚੇ ਪੜਨ ਜਾ ਰਹੇ ਆ ਉੱਥੇ ਪ੍ਰੋਬਲਮਸ ਕੀ ਆ ਰਹੀਆਂ ਕਿਉਂ ਇਹ ਹੋਇਆ ਇਨੀ ਡੈਥਸ ਜ਼ਿਆਦਾ ਵਧ ਗਈ ਇਹਦੇ ਲਈ ਸਰਕਾਰ ਬਹੁਤ ਜ਼ਰੂਰੀ ਅਮਰੀਕਾ ਕੈਨੇਡਾ ਨਾਲ ਗੱਲਾਂ ਕਰ ਹੀ ਰਹੀਆਂ ਕਿਉਂਕਿ ਉਹ ਬੜੇ ਹੋਰ ਹੀ ਲੋਕਾਂ ਨੂੰ ਉੱਥੇ ਪਨਾਹ ਦੇ ਰਿਹਾ ਜਿਹੜੇ ਮਾੜੇ ਲੋਕ ਆ ਉਹਦੇ ਉੱਤੇ ਵੀ ਬੜਾ ਸਖ਼ਤ ਕੰਡਣਾ ਚਾਹੀਦਾ ਅਖੀਰ ਸਰ ਇੱਕ ਗੱਲ ਮੈਂ ਜ਼ਰੂਰ ਕਹੂੰਗਾ ਬੜੀਆਂ ਬੜੀਆਂ ਸਰ ਬਜਟ ਆਪਣੇ ਚ ਤਾਂ ਕੁਝ ਵੀ ਨਹੀਂ ਜਿਹੜੇ ਬੜੇ ਬੜੇ ਕੰਪਨੀਆਂ ਐ ਪੈਸਾ ਤਾਂ ਸਾਰਾ ਉਹਨਾਂ ਕੋਲ ਅਦਾਨੀ ਵਾਨੀ ਜਾਂ ਹੋਰ ਜਿਹਦੀ ਗੱਲ ਕਰੀਏ ਬਜਟ ਤਾਂ ਉਹਨਾਂ ਨੂੰ ਪੇਸ਼ ਕਰਨਾ ਚਾਹੀਦਾ ਆਪਾਂ ਬਜਟ ਕਾਹਾਂ ਪੇਸ਼ ਕਰਦੇ ਆ ਔਰੇ ਇਸ ਕਰਕੇ ਸਾਰਾ ਸਮਾਨ ਤਾਂ ਉਹਨਾਂ ਕੋਲ ਆ ਉਹਨਾਂ ਤੋਂ ਜਿਹੜਾ ਏ ਉਹ ਸਮਾਨ ਮਗਾਇਆ ਕਿ ਦੇਸ਼ ਚ ਵੰਡਿਆ ਜਾਵੇ ਉਹਨਾਂ ਤੋਂ ਵਾਪਸ ਲਿਆ ਜਾਵੇ ਫੇਰ ਅਖੀਰ ਚ ਫੇਰ ਅਖੀਰ ਚ ਕਿਸਾਨਾਂ ਦਾ ਹਰ ਹਾਲ ਸਰ ਅਸੀਂ ਇੱਕ ਇੱਕ ਸਾਲ ਕਿਸਾਨਾਂ ਲਈ ਧਰਨੇ ਤੇ ਬੈਠੇ ਸੀ ਤੇ ਹੁਣ ਇਹ ਜ਼ਿੰਮੇਵਾਰੀ ਥੋੜੀ ਆ ਦੁਬਾਰਾ ਸਾਨੂੰ ਕਿਸਾਨਾਂ ਲਾਂਭਾ ਨਾ ਦੇ ਦੇਣ ਕਿਸਾਨਾਂ ਨੂੰ ਆਉਣ ਤੋਂ ਪਹਿਲਾਂ ਸੰਭਿਆ ਜਾਵੇ ਉਹ ਨਹੀਂ ਸਰ ਵੀ ਠੰਡ ਚੁਰੇ ਬੈਠਣ ਤੇ ਆਪਾਂ ਉਹਨਾਂ ਦੀ ਸ਼ਹਾਦਤਾਂ ਹੋਣ ਦਈਏ ਉਹਦਾ ਕੋਈ ਫਾਇਦਾ ਨਹੀਂ ਅੱਜ ਵੀ ਉਹ ਵਿਚਾਰੇ ਮਾਪੇ ਜਿਹੜੇ ਉਡੀਕਦੇ ਆਪਣੇ ਬੱਚਿਆਂ ਨੂੰ ਕਿਸਾਨਾਂ ਨਾਲ ਜਾਦਾ ਇੱਕ ਡੈਲੀਗੇਸ਼ਨ ਬਣਾ ਕੇ ਮੰਤਰੀ ਜਿਆਦਾ ਗੱਲ ਕਰਨ ਜੋ ਵੀ ਉਹਨਾਂ ਨੂੰ ਚਾਹੀਦਾ ਉਹ ਉਹਨਾਂ ਨਾਲ ਉਹਨਾਂ ਦਾ ਸ਼੍ਰੀਮਤੀ ਨਵਨੀਤrana ਜੀ ਇਨਕਮ ਡਬਲ ਕੀਤੀ ਜਾਵੇ ਐਮਐਸਪੀ ਦਿੱਤੀ ਜਾਵੇ ਇਹ ਸਰ ਮੌਕਾ ਏ ਫੇਰ ਨਾ ਕਿਉ ਫੇਰ ਨਾ ਕਿਉ ਪੰਜਾਬ ਤੇ ਹਰਿਆਣਾ ਫੇਰ ਸੜਕਾਂ ਤੇ ਆ ਗਿਆ ਫਿਰ ਸਾਡੇ ਠੀਕ ਸਾਾਨੂੰ ਅਧਿਖਸ਼ ਮਹਦੇ ਆਪਕਾ ਬਹੁਤ ਬਹੁਤ ਧੰਨਵਾਦ ਜੀ ਸਾਰੇ ਦੇਸ਼ ਦੇ ਪ੍ਰਾਈਮ ਮਿਨਿਸਟਰ ਚੁੜ੍ਹ ਗਿਆ ਕੁਝ ਸਮਝ ਨਹੀਂ ਆ ਰਹੀ ਅਸੀਂ ਪਹਿਲਾਂ ਨਸ਼ੇ ਦੇ ਵਿੱਚ ਡੁੱਬੇ ਪਿਆ ਪੰਜਾਬ ਸਰ ਸਰ ਪਹਿਲਾਂ ਬਾਰਡਰ ਤੇ ਅਸੀਂ ਬਹੁਤ ਔਖੇ ਆ ਸਾਨੂੰ ਪੰਜਾਬ ਲਈ ਸਪੈਸ਼ਲ ਸਰ ਇਹ ਮਦਦ ਕਰੋ ਇਹ ਬਾਰ ਬਾਰ ਮੌਕੇ ਨਹੀਂ ਆਉਂਦੇ ਅੱਜ ਸਾਡੀ ਲੋੜ ਆ ਅਸੀਂ ਕਦੇ ਪਿੱਛੇ ਹਟੇ ਆ ਪੰਜਾਬ ਜਾਨਾਂ ਦੇਣੋਂ ਸਰ ਕਦੇ ਢਿੱਡ ਭਰਨੋਂ ਅੱਜ ਜੇ ਸਾਨੂੰ ਲੋੜ ਪੈ ਗਈ ਤਾਂ ਅੱਜ ਦੇਸ਼ ਸਾਡੇ ਨਾਲ ਖੜੇ ਇਹੀ ਕਹਿੰਦਾ ਹੋਇਆ ਮੈਂ ਤੁਹਾਡਾ ਟਾਈਮ ਦਿੱਤਾ ਧੰਨਵਾਦ ਥੈਂਕ ਯੂ ਸਰ